ਹਾਂਜੀ ਦੋਸਤੋ, ਜਿਹੜਾ ਆਪਣਾ ਆਇਲ ਓਰਿੰਗ ਆ, ਆਪਾਂ ਉਹ install ਕਰਾਂਗੇ। ਪਹਿਲਾਂ ਜਿਹੜਾ ਇਹਦਾ ਸਪਿੰਡਲ ਆ, ਜਿਹੜਾ ਸਪਰਿੰਗ ਰਿੰਗ ਆ, ਆਪਾਂ ਉਹ ਕੱਢ ਲਾਂਗੇ ਬਾਹਰ। ਸਭ ਤੋਂ ਪਹਿਲਾਂ ਆਪਾਂ ਇਹਨੂੰ install ਕਰਾਂਗੇ। ਇਹਦਾ ਇੱਕ ਪੁਆਇੰਟ ਵਿਊ ਹੁੰਦਾ ਇੱਕ, ਬਿਲਕੁਲ ਇਸ ਤਰ੍ਹਾਂ ਦੇਖੋ ਤੁਸੀਂ, ਇਹਨੂੰ ਆਪਾਂ ਇਸ ਤਰ੍ਹਾਂ ਖੋਲ੍ਹ ਸਕਦੇ ਹਾਂ। ਥੋੜ੍ਹਾ ਓਪਨ ਕਰਕੇ ਆਪਾਂ ਇਹਨੂੰ ਪਾਵਾਂਗੇ ਬਿਲਕੁਲ ਨੀਚੇ, ਜਿੱਥੇ ਇਹਦੀ ਪੋਜੀਸ਼ਨ ਆ। ਔਰ ਦੋਸਤੋ, ਇਹਦਾ ਵੀ ਧਿਆਨ ਰੱਖਣਾ, ਜਿੱਥੇ ਇਹ ਜੁਆਇੰਟ ਵਾਲਾ ਥਾਂ ਗਾ, ਇਹ ਜੁਆਇੰਟ ਵਾਲਾ ਥਾਂ ਔਰ ਇਹ ਜਿਹੜਾ ਗੈਪ ਆ ਰਿੰਗ ਦਾ, ਇਹ ਬਿਲਕੁਲ ਸਾਹਮਣੇ ਨਹੀਂ ਹੋਣੇ ਚਾਹੀਦੇ। ਇਹਨੂੰ ਥੋੜ੍ਹਾ ਜਿਹਾ ਘੁਮਾ ਕੇ ਇਹਨੂੰ ਉਸ ਸਾਈਡ ਕਰ ਦਿਓ। ਆਪਾਂ ਇਹਨੂੰ ਘੁਮਾ ਕੇ ਦੂਸਰੀ ਸਾਈਡ ਲੈ ਜਾਵਾਂਗੇ ਪਿੱਛੇ। ਔਰ ਉਸ ਤੋਂ ਬਾਅਦ ਜਿਹੜਾ ਇਹ ਰਿੰਗ ਆ, ਉਹ ਰਿੰਗ ਆ, ਆਪਾਂ install ਕਰਾਂਗੇ। ਇਹਦਾ ਆਪਾਂ ਧਿਆਨ ਰੱਖਣਾ, ਟੌਪ ਵਾਲੀ ਜਿਹੜੀ ਇਹਦੀ ਪੋਜੀਸ਼ਨ ਆ ਉੱਪਰ ਰੱਖਣੀ ਆ, ਨੰਬਰ ਵਾਲੀ, ਆਹ ਨੰਬਰ ਵਾਲੀ ਪੋਜੀਸ਼ਨ ਇਹਦੀ ਇਹ ਆਪਾਂ ਉੱਪਰ ਰੱਖਾਂਗੇ। ਇਹਦਾ ਪਾਉਣ ਦਾ ਤਰੀਕਾ, ਜੇ ਆਪਾਂ ਮੈਨੂਅਲ ਪਾਉਣੇ ਆ, ਬਿਲਕੁਲ ਪਹਿਲਾਂ ਜਿਹੜੀ ਇਹ ਵਾਲੀ ਸਾਈਡ ਆ, ਇਸੇ ਦਾ ਕੈਪ ਦਿੱਤਾ ਹੋਇਆ, ਉਹਨੂੰ ਆਪਾਂ ਪਹਿਲਾਂ ਅੰਦਰ ਪਾਵਾਂਗੇ। ਫਿਰ ਹੌਲੀ ਹੌਲੀ ਜਿਹੜੀ ਆਹ ਚੀਜ਼ ਆਪਾਂ ਪ੍ਰੈਸ ਕਰਾਂਗੇ, ਬਿਲਕੁਲ ਸਲੋ ਸਲੋ, ਕੋਈ ਜਲਦਬਾਜ਼ੀ ਨਹੀਂ ਕਰਨੀ, ਕਿਉਂਕਿ ਜਲਦਬਾਜ਼ੀ ਨਾਲ ਇਹ ਬਹੁਤ ਨਾਜ਼ੁਕ ਹੁੰਦੇ ਆ, ਟੁੱਟ ਜਾਂਦੇ ਆ। ਤਾਂ ਬਿਲਕੁਲ ਜਿਹੜੀ ਇਹਦੀ ਲਾਸਟ ਵਾਲੀ ਪੋਜੀਸ਼ਨ ਉਹ 'ਤੇ ਲਿਆਏ। ਔਰ ਜਿਹੜਾ ਸਪਰਿੰਗ ਵਾਲਾ ਰਿੰਗ ਆ ਦੋਸਤੋ, ਇਹਦੇ ਬਿਲਕੁਲ ਨੀਚੇ ਆਉਣਾ ਚਾਹੀਦਾ। ਕੋਈ ਮੁਸ਼ਕਿਲ ਨਹੀਂ ਦੋਸਤੋ, ਬਿਲਕੁਲ ਆਸਾਨੀ ਨਾਲ ਬੈਠ ਜਾਂਦਾ ਇਹ। ਪਰ ਥੋੜ੍ਹਾ ਜਿਹਾ ਪੇਸ਼ੈਂਸ ਦਾ ਜਿਹੜਾ ਆਪਾਂ ਨੂੰ ਬਣਾ ਕੇ ਰੱਖਣਾ ਪੈਣਾ। ਇਹ ਦੇਖ ਸਕਦੇ ਹੋ, ਫਿੱਟ ਬਹਿ ਗਿਆ ਇਹਦੇ ਅੰਦਰ। ਉਸ ਤੋਂ ਬਾਅਦ ਇਸ ਨੂੰ ਆਪਾਂ ਘੁਮਾ ਕੇ ਥੋੜ੍ਹੀ ਜਿਹੜੀ ਸੈਟਿੰਗ ਆ ਉਹ ਕਰ ਲਾਂਗੇ। ਜਿਹੜੀ ਪੋਜੀਸ਼ਨ ਹੈ ਇਹਦੀ ਆਪਾਂ ਬਾਅਦ 'ਚ ਸੈੱਟ ਕਰਾਂਗੇ। ਹੁਣ ਨੰਬਰ 2 ਵਾਲਾ ਸੈਕਿੰਡ ਟੌਪ ਰਿੰਗ, ਇਹਦਾ ਵੀ ਜਿਹੜਾ ਨੰਬਰ ਵਾਲਾ, ਜਿਹੜਾ ਲਾਈਨ ਵਾਲਾ ਤੁਹਾਨੂੰ ਦੱਸਿਆ ਸੀ ਪਹਿਲਾਂ, ਇਹ ਆਪਾਂ ਉੱਪਰ ਰੱਖਣਾ। ਇਹ ਵੀ ਬਿਲਕੁਲ ਉਸੇ ਤਰ੍ਹਾਂ।
ਔਰ ਹੁਣ ਨੰਬਰ 3 ਵਾਲਾ, ਇਹ ਵੀ ਜਿਹੜੇ ਲਾਈਨ ਵਾਲੀ ਆਪਣਾ ਨੰਬਰ ਵਾਲਾ ਟੌਪ ਵਾਲਾ ਇਹ ਪਾਵਾਂਗੇ।